ਕਹਿੰਦੇ ਰੌਲਾ ਪੈ ਗਿਆ ਚਮਤਕਾਰੀ ਸਿੱਕੇ ਦਾ ਤੇ ਚਮਤਕਾਰੀ ਸਿੱਕੇ ਨੇ ਦੋ ਬੰਦਿਆਂ ਦੀ ਜਾਨ ਲੈ ਲਈ। ਹੁਣ ਤੁਸੀਂ ਵੀ ਸੋਚੀ ਜਾਂਦੇ ਹੋਵੋਗੇ ਵੀਡੀਓ ਦੇਖ ਕੇ, ਨਾਲ ਨਾਲ ਵੀਡੀਓ ਚੱਲੀ ਜਾਂਦੀ ਆ। ਸਿੱਕਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕਹਿੰਦੇ ਬੜਾ ਚਮਤਕਾਰੀ ਹੈ। ਕਹਿੰਦੇ ਵੀ ਇਹ ਤਾਂ ਰੁੱਤ ਬਦਲ ਦਿੰਦਾ, ਮੌਸਮ ਬਦਲ ਦਿੰਦਾ ਤੇ ਕਹਿੰਦੇ ਧਾਤੂ ਵੀ ਬਦਲ ਦਿੰਦਾ ਤੇ ਮਨ ਚਾਹੀ ਇੱਛਾ ਵੀ ਪੂਰੀ ਕਰਦਾ। ਤੁਸੀਂ ਪਹਿਲਾਂ ਤਾਂ ਸੋਚ 'ਚ ਪੈ ਗਏ ਹੋਵੋਗੇ ਵੀ ਇਸ ਸਿੱਕੇ ਨੇ ਜਾਨ ਕਿਵੇਂ ਲੈ ਲਈ। ਪਹਿਲਾਂ ਹੁਣ ਤੁਹਾਨੂੰ ਪੂਰੀ ਕਹਾਣੀ ਦੱਸ ਦਿੰਦੇ ਆ ਕਿ ਜਿਹੜਾ ਬੁਲੰਦਸ਼ਹਿਰ ਦੇ ਵਿੱਚ ਇਹ ਕੇਸ ਹੋਇਆ ਹੈਗਾ, ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਵਪਾਰੀ ਸੀਗੇ ਰਜੀਵ ਗਰਗ ਤੇ ਸੁਧੀਰ ਗਰਗ, ਉਹਨਾਂ ਦੀ ਜਾਨ ਕਿਵੇਂ ਗਈ ਇਸ ਸਿੱਕੇ ਦੇ ਚੱਕਰ 'ਚ। ਉਹ ਕਹਿੰਦੇ ਹੁੰਦੇ ਆਪਣੇ ਘਰੇ ਬੈਠੇ ਆਪਾਂ ਨਾਰਮਲ ਜਦੋਂ ਗੱਲਾਂ ਕਰਦੇ ਹਾਂ ਤਾਂ ਉਹਨਾਂ ਨੇ ਗੱਲਬਾਤ ਆਪਣੇ ਨੌਕਰ ਦੇ ਸਾਹਮਣੇ ਕਰਨੀ ਸ਼ੁਰੂ ਕਰਤੀ। ਕਹਿੰਦੇ ਵੀ ਦੁਨੀਆ ਦੇ ਵਿੱਚ 26 ਸਿੱਕੇ ਨੇ ਇਸ ਤਰ੍ਹਾਂ ਦੇ ਜਿਹੜੇ ਮੌਸਮ ਬਦਲ ਸਕਦੇ ਆ, ਇੱਛਾ ਪੂਰੀ ਕਰ ਸਕਦੇ ਆ ਤੇ ਜਾਦੂਈ ਸਿੱਕੇ ਨੇ, ਇਹ ਚਮਤਕਾਰੀ ਸਿੱਕੇ ਨੇ। ਤੇ ਉਹ ਚਮਤਕਾਰੀ ਸਿੱਕਾ ਜਦੋਂ ਨੌਕਰ ਨੂੰ ਪਤਾ ਲੱਗਿਆ, ਕਹਿੰਦੇ ਵੀ 1000 ਕਰੋੜ ਰੁਪਏ ਦੇ ਵਿੱਚ ਅਸੀਂ ਨੇਪਾਲ 'ਚ ਵੇਚਣਾ। ਇਹ ਚਰਚਾ ਘਰ ਦੇ ਵਿੱਚ ਹੋਈ ਤੇ ਨੌਕਰ ਨੇ ਪਲਾਨਿੰਗ ਕਰ ਲਈ। ਨੌਕਰ ਨੇ ਪਲਾਨਿੰਗ ਕਰਕੇ ਮਾਲਕ ਤੇ ਮਾਲਕ ਦੇ ਫੂਫੇ ਨੂੰ ਹੀ ਜਿਹੜਾ ਉਹਨਾਂ ਦੀ ਜਾਨ ਹੀ ਲੈ ਲਈ ਇਸ ਸਿੱਕੇ ਦੇ ਚੱਕਰ 'ਚ ਕਿ ਜਾਦੂਈ ਸਿੱਕਾ ਮੇਰੇ ਹੱਥੋਂ ਨਾ ਨਿਕਲ ਜੇ, ਚਮਤਕਾਰੀ ਸਿੱਕਾ ਮੇਰੇ ਹੱਥੋਂ ਨਾ ਨਿਕਲ ਜੇ। ਆਹ ਸਿੱਕੇ ਦੀ ਵੀਡੀਓ ਨਾਲ ਨਾਲ ਚੱਲੀ ਜਾਂਦੀ ਆ। ਹੁਣ ਤੁਸੀਂ ਦੱਸਿਓ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਚਮਤਕਾਰ ਇਸ ਤਰੀਕੇ ਦੇ ਹੁੰਦੇ ਆ ਕਿ ਇਦਾਂ ਦੇ ਸਿੱਕੇ ਦੁਨੀਆ ਦੇ ਵਿੱਚ ਪਾਏ ਜਾਂਦੇ ਆ ਜਿਹੜੇ ਚਮਤਕਾਰ ਕਰਦੇ ਆ, ਜਾਂ ਇਸ ਸਿੱਕੇ ਨੂੰ ਦੇਖ ਕੇ ਤੁਹਾਨੂੰ ਲੱਗਦਾ ਵੀ ਇਹ ਸਿੱਕਾ ਜੇ ਚਮਤਕਾਰ ਕਰਦਾ ਹੁੰਦਾ ਤਾਂ ਫਿਰ ਇਹਨਾਂ ਦੇ ਮਾਲਕਾਂ ਦੀ ਜਾਨ ਨਾ ਜਾਂਦੀ? ਤਾਂ ਹੁਣ ਤੁਸੀਂ ਦੇਖ ਲਓ ਵੀ ਇਸ ਜਾਦੂਈ ਜਾਂ ਚਮਤਕਾਰੀ ਸਿੱਕੇ ਦੇ ਚੱਕਰ 'ਚ ਦੋ ਬੰਦਿਆਂ ਦੀ ਜਾਨ ਚਲੀ ਗਈ ਤੇ ਜਿਸ ਨੇ ਲਈ ਹੈ ਯਾਰ, ਉਹਦੇ ਦਿਮਾਗ 'ਚ ਕੀ ਚੱਲਦਾ ਹੋਊ, ਉਹ ਤੁਸੀਂ ਵੀ ਸੋਚ ਸਕਦੇ ਹੋ। ਤੇ ਹੁਣ ਇਸ ਟਾਈਮ ਇਹ ਪੁਲਿਸ ਦੇ ਕਬਜ਼ੇ ਦੇ ਵਿੱਚ ਆ ਜਾਦੂਈ ਸਿੱਕਾ, ਜਿਹੜਾ ਕਹਿੰਦੇ ਵੀ ਚਮਤਕਾਰੀ ਸਿੱਕਾ ਗਾ, ਰੁੱਤਾਂ ਬਦਲਦਾ, ਮੌਸਮ ਬਦਲ ਦਿੰਦਾ ਤੇ ਇੱਛਾ ਪੂਰੀ ਕਰ ਦਿੰਦਾ। ਇਸ ਇੱਛਾ ਪੂਰਤੀ ਦੇ ਚੱਕਰ ਦੇ ਵਿੱਚ ਦੋ ਬੰਦਿਆਂ ਨੇ ਆਪਣੀ ਜਾਨ ਗਵਾ ਲਈ ਤੇ ਹੁਣ ਇਹ ਸਿੱਕਾ ਜਿਹੜਾ ਪੁਲਿਸ ਦੇ ਹਵਾਲੇ ਹੈ। ਤੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿਹੜੇ ਜਿਹੜੇ ਲੋਕ ਇਦਾਂ ਦੀ ਬਿਰਤੀ ਰੱਖਦੇ ਆ, ਇਦਾਂ ਦੀ ਸੋਚ ਰੱਖਦੇ ਆ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਚਮਤਕਾਰ ਇੱਕ ਸਿੱਕੇ ਦੇ ਨਾਲ ਹੋ ਸਕਦੇ ਆ ਜਾਂ ਇੱਛਾ ਪੂਰੀ ਹੋ ਸਕਦੀ ਹੈ ਇੱਕ ਸਿੱਕੇ ਦੇ ਨਾਲ, ਤਾਂ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਜਿਹੜਾ ਵਿਸ਼ਾ ਹੈਗਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਕਿ ਇੱਕ ਸਿੱਕੇ ਨੇ ਦੋ ਬੰਦਿਆਂ ਦੀ ਜਾਨ ਕਿਵੇਂ ਲੈ ਲਈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।